ਬਈ ਅੱਗ ਲੱਗੀ ਆ ਪਿੰਡ ਭੀਟੀ ਵਾਲਾ ਤੇ ਬਹੁਤ ਭਿਆਨਕ ਅੱਗ ਲੱਗੀ ਆ। ਮੈਨੂੰ ਲੱਗਦਾ ਵੀ ਪੰਦਰਾਂ ਸੋਲਾਂ ਕਿੱਲੇ ਮੱਚ ਕੇ ਸੁਆਹ ਹੋ ਗਏ ਆ। ਇਧਰੋਂ ਨਾਲ ਹੀ ਪਿੰਡ ਰੋੜਾਂ ਵਾਲੀ ਆ ਤੇ ਉਹ ਦੇਖ ਲਓ ਸੜਕ ਦੇ ਪਰਲੇ ਪਾਸੇ ਵੀ ਪਤਾ ਹੀ ਨਹੀਂ ਕਿਵੇਂ, ਜੇ ਉਧਰ ਸੜਕ ਲੰਘ ਜਾਂਦੀ ਨਾ ਤੇ ਮੈਨੂੰ ਲੱਗਦਾ ਵੀ ਇਹਨੇ ਪਿੰਡ ਰੋੜਾਂ ਵਾਲੀ ਖਤਮ ਕਰ ਦੇਣਾ ਸੀਗਾ, ਕਿਉਂਕਿ ਹਵਾ ਹੀ ਉਧਰ ਦੀ ਆ, ਹਵਾ ਬਹੁਤ ਤੇਜ਼ ਚੱਲਦੀ ਆ ਅੱਜ ਤੂਫਾਨ। ਤੇ ਇੱਧਰ ਦੇਖ ਲਓ ਤੁਸੀਂ, ਇਹ ਬੁਝਾ ਲਈ, ਹੁਣ ਤਾਂ ਚਲੋ ਕੰਟਰੋਲ ਹੋ ਗਿਆ। ਤੇ ਪਰ ਕੋਈ ਮੰਨ ਕੇ ਚੱਲੋ ਵੀ ਇੱਕ ਚੀਜ਼ ਤੁਸੀਂ ਨੋਟ ਕਰੋ ਵੀ ਚਾਰ ਚਫੇਰੇ ਲੋਕ ਖੜੇ ਆ ਹਨਾ, ਤਮਾਸ਼ਬੀਨ ਜ਼ਿਆਦਾ ਬਈ। ਮੈਂ ਸੁਣਿਆ ਸੀਗਾ ਤੇ ਪਰ ਅੱਜ ਦੇਖ ਲਿਆ ਵੀ ਤਮਾਸ਼ਾ ਵੇਖਣ ਵਾਲੇ ਜ਼ਿਆਦੇ ਆ ਹਨਾ। ਅਸੀਂ ਵੀ ਸਾਡੇ ਵਰਗੇ ਵੀ ਜਿਹੜੇ ਮੰਨ ਕੇ ਚੱਲੋ ਆਪਦੀ ਰੇਹੜੀਆਂ ਲਾਉਣੇ ਹਨਾ, ਅਸੀਂ ਆਪਦੇ ਬੱਲੀਆਂ ਦਿਖਾਉਣੇ ਤੇ ਆਪਦੀਆਂ ਰੇਹੜੀਆਂ ਛੱਡ ਕੇ ਬਈ ਅਸੀਂ ਆਪਦਾ ਜੋ ਵੀ ਸਾਡੇ ਹੱਥ 'ਚ ਆਇਆ ਹਨਾ, ਅਸੀਂ ਆਪਦਾ ਚੱਕ ਕੇ ਲੈ ਆਂਦਾ। ਤੇ ਆਹ ਦੇਖ ਵਿਚਾਰਾ, ਆ ਕਣਕ ਆ ਸਾਰੀ ਵੇਖੋ ਕਿਵੇਂ ਪਈ, ਬੱਲੀਆਂ ਦਿਖਾਈ ਬਈ, ਲੈ ਦੱਸ। ਇਹ ਬਹੁਤ ਹੀ ਬਹੁਤ ਜ਼ਿਆਦਾ ਮਾੜਾ ਕੰਮ ਹੋਇਆ। ਕੋਈ ਗਰੀਬ ਕਹਿੰਦੇ ਬੰਦਾ ਵਿਚਾਰਾ, ਮੈਂ ਤਾਂ ਜਾਣਦਾ ਨਹੀਂਗਾ, ਕਹਿੰਦੇ ਆਹੀ ਆਹੀ ਕਣਕ ਦੀ ਕਿੰਨੀ ਬਾਈ, ਕਿ- ਕਿੰਨੇ ਕਿੱਲੇ ਸੀ ਬਾਈ ਕੋਲ? ਹਾਂ, ਤਿੰਨ ਕਿੱਲੇ ਆਪਦੀ ਸੀਗੀ ਤੇ ਆ ਆਹ ਆਪਦੀ ਹੈ ਨਾ ਉਹਦੀ ਜਿਹਦੇ ਅੱਗ ਲੱਗੀ। ਤਿੰਨ ਕਿੱਲੇ ਸਾਰੀ ਮੱਚ ਗਈ ਇਹ ਤਾਂ ਹਨਾ, ਤੇ ਠੇਕੇ ਵਾਲੀ ਮੱਚ ਗਈ। ਹਾਏ ਓਏ, ਕੱਲੇ ਇੱਕ ਬੰਦੇ ਦੀ ਮੱਚੀ ਆ ਬਈ ਤੇ ਗਰੀਬ ਬੰਦਾ, ਤਿੰਨ ਕਿੱਲੇ ਪੈਲੀ ਆ ਤੇ ਬਾਰਾਂ ਕਿੱਲੇ ਠੇਕੇ ਤੇ ਲਈ ਸੀ, ਉਹ ਵੀ ਨਾਲ ਹੀ ਮੱਚ ਕੇ ਸੁਆਹ ਹੋ ਗਈ ਆ ਸਾਰੀ। ਕੱਲੇ ਉਸੇ ਦੀ ਮੱਚੀ ਆ, ਹੋਰ ਨਹੀਂ ਕਿਸੇ ਦੀ ਮੱਚੀ ਗੀ। ਇਧਰੋਂ ਵੀ ਜੇ ਸੜਕ ਟੱਪ ਜਾਂਦੀ ਤਾਂ ਵੀ ਬਹੁਤ ਮਾੜਾ ਕੰਮ ਹੋਣਾ ਸੀਗਾ ਤੇ ਬਹੁਤ ਮਾੜਾ ਹੋਇਆ ਬਈ। ਇਹੋ ਜਿਹਾ ਰੱਬ ਵੀ ਕਹਿੰਦੇ ਵੀ ਕਿਸੇ ਦੁਸ਼ਮਣ ਨਾਲ ਵੀ ਨਾ ਕਰੇ, ਵੀ ਬਹੁਤ ਮਨ ਦੁਖੀ ਹੋਇਆ ਬਹੁਤ ਹਨਾ, ਵੀ ਯਾਰ ਇਹੋ ਜਿਹਾ ਕੰਮ ਕਿਸੇ ਨਾਲ ਨਾ ਹੋਵੇ, ਵੀ ਕਣਕ ਪਈ ਆ ਵੇਖ ਕੇ ਨਾ ਜੀ ਨੂੰ ਕੁਛ ਹੁੰਦਾ। ਤੇ ਬਚਾਅ ਤਾਂ ਹੋ ਗਿਆ, ਪਰ ਇੱਕ ਬੰਦਾ ਤਾਂ ਗਰੀਬ ਮਾਰਿਆ ਗਿਆ ਨਾ ਵਿਚਾਰਾ, ਜਿਹਨੇ ਠੇਕੇ ਦੇ ਲਈ ਹਨਾ ਠੇਕਾ ਭਰਨਾ। ਤੇ ਕੀ ਕਰਾਂ ਵੀ ਜ਼ਿਮੀਂਦਾਰ ਬੰਦਾ ਦਾ ਕੰਮ ਐ ਹੁੰਦਾ ਵੀ ਨਾ ਵਿਚਾਰਾ ਕੋਈ ਦਿਹਾੜੀ ਜਾਣ ਜੋਗਾ ਵੀ ਨਹੀਂ ਹਨਾ। ਚਲੋ ਮੇਰੇ ਵਰਗਾ ਤਾਂ, ਸਾਡੇ ਵਰਗਾ ਤਾਂ ਜੇ ਨਾ ਕੰਮ ਚੱਲੂਗਾ ਤਾਂ ਦਿਹਾੜੀ ਵੀ ਜਾਂਦਾ ਰਹੂਗਾ ਜੱਟ ਦੇ ਹਨਾ। ਤੇ ਪਰ ਜ਼ਿਮੀਂਦਾਰ ਬੰਦਾ ਕੀ, ਕੁਛ ਨਹੀਂ ਵਿਚਾਰੇ ਦੇ, ਸਾਰਾ ਕੁਝ ਖਤਮ ਹੋ ਗਿਆ ਬਈ। ਆਹ ਟਾਹਲੀ ਦੇਖ ਲਓ ਤੁਸੀਂ, ਟਾਹਲੀ ਸਾਰੀ ਮੱਚ ਗਈ, ਕਣਕ ਤਾਂ ਮੱਚੀ ਗਈ। ਉਹ ਤੇ ਉਹ ਕੰਬਾਈਨ ਖੜੀ ਬਈ ਸਾਹਮਣੇ ਤੁਹਾਨੂੰ ਦੇਖਦੀ ਹੋ, ਉਹਦੇ ਚ ਸੰਪਰਕ ਹੋਇਆ ਕੋਈ ਵਾਇਰਿੰਗ ਵੂਰਿੰਗ ਕਹਿੰਦੇ ਟੁੱਟ ਗਿਆ ਉਹਦਾ। ਤੇ ਪਰ ਆਹ ਵਿਚਾਰੇ ਗਰੀਬ ਬੰਦੇ ਨਾਲ ਬਹੁਤ ਮਾੜਾ ਹੋਇਆ ਬਾਈ ਜੀ। ਪੁੱਤਾਂ ਵਾਂਗੂ ਪਾਲ ਕੇ ਹਨਾ ਫਸਲ ਨੂੰ, ਤੇ ਅੱਖਾਂ ਦੇ ਸਾਹਮਣੇ ਜਦੋਂ ਰਾਖ ਹੋ ਜੇ ਤਾਂ ਤੁਸੀਂ ਸੋਚੋ ਵੀ ਬੰਦੇ ਦੇ ਦਿਲ ਤੇ ਕੀ ਬੀਤੂਗੀ, ਹਨਾ। ਆਪਾਂ ਚਾਹੇ ਲੱਖ ਹੀ ਚਾਹੀਏ, ਕੋਸ਼ਿਸ਼ ਕਰ ਲਈਏ, ਜਿੰਨੇ ਮਰਜ਼ੀ ਹਮਦਰਦੀ ਬਣ ਜਾਈਏ ਕੋਈ ਵੀ ਹੈ, ਹਨਾ, ਪਰ ਬੰਦਾ ਮਹਿਸੂਸ ਹੀ ਨਹੀਂ ਕਰ ਸਕਦਾ ਉਸ ਚੀਜ਼ ਨੂੰ ਜਿਹੜੀ ਅੱਜ ਇਸ ਭਰਾ ਦੇ ਵਿਚਾਰੇ ਗਰੀਬ ਦੇ ਹਨਾ ਦਿਲ ਤੇ ਬੀਤਦੀ ਹੋਊਗੀ, ਕੀ ਬੀਤਦੀ ਹੋਊਗੀ। ਆਹ ਦੇਖ ਲਓ ਤੁਸੀਂ ਵੀ ਬਾਰਾਂ ਤੋਂ ਤੇਰਾਂ ਕਿੱਲੇ ਫਸਲ ਆ, ਤਿੰਨ ਕਿੱਲੇ ਕਹਿੰਦੇ ਬਾਈ ਦੀ ਪੈਲੀ ਆਪਦੀ ਆ, ਤੇ ਕੁਛ ਬਾਰਾਂ ਪਤਾ ਨਹੀਂ ਬਾਰਾਂ ਦਸ ਬਾਰਾਂ ਕਿੱਲੇ ਠੇਕੇ ਤੇ ਲਈ ਸੀਗੀ, ਉਹ ਵੀ ਸਾਰੀ ਸਵਾਹ ਹੋ ਗਈ। ਤਾਂ ਬਸ ਇਹੀ ਹੈ ਵੀ ਜੇ ਕੋਈ ਸਰਕਾਰ ਹਨਾ ਜਾਂ ਕੋਈ ਪ੍ਰਸ਼ਾਸਨ ਦੇਖ ਰਿਹਾ ਤਾਂ ਸਾਡੀ ਤਾਂ ਇਹੀ ਹੈ ਵੀ ਅਪੀਲ ਆ ਹਨਾ ਵੀ ਜਲਦ ਤੋਂ ਜਲਦ ਭਰਾ ਨੂੰ ਮੁਆਵਜ਼ਾ ਮਿਲ ਜੇ। ਮੁਆਵਜ਼ਾ ਵੀ ਮਿਲ ਜੇ, ਪਰ ਉਹ ਚੀਜ਼ ਬੰਦਾ ਉਹ ਨਹੀਂ ਕਰ ਸਕਦਾ ਗਾ, ਬੰਦਾ ਮੰਨ ਕੇ ਚਲੋ ਉਹ ਪਾੜਾ ਨਹੀਂ ਭਰ ਸਕਦਾ ਹਨਾ ਚਾਹ ਕੇ ਵੀ, ਕਿਉਂਕਿ ਰਾਤਾਂ ਦੀਆਂ ਵਾਰੀਆਂ ਪਾਣੀ ਦੀਆਂ ਰਾਤਾਂ ਝਾਕ ਕੇ ਇੱਕ ਟਾਈਮ ਬੰਦਾ ਆਪਦਾ ਬੱਚੇ ਨੂੰ ਵੀ ਕੋਈ ਬੁਖਾਰ ਆ ਹਨਾ, ਖੰਘ ਜ਼ੁਕਾਮ ਆ, ਉਹਨੂੰ ਛੱਡ ਕੇ ਮੰਨ ਕੇ ਚੱਲੋ ਰਾਤ ਨੂੰ ਪਾਣੀ ਦੀ ਵਾਰੀ ਲਾਉਣ ਆਉਂਦਾ ਵੀ ਨਹੀਂ ਅੱਜ ਪਾਣੀ ਦੀ ਵਾਰੀ ਆ, ਵੀ ਅੱਜ ਨਹੀਂ ਕੋਈ ਨਹੀਂ ਕੱਲ੍ਹ ਨੂੰ ਦਵਾਈ ਲੈ ਆਵਾਂਗੇ। ਤਾਂ ਬਸ ਮਨ ਬਹੁਤ ਦੁਖੀ ਹੋਇਆ ਬਈ ਸਾਹਮਣੇ ਅੱਖਾਂ ਦੇ ਸਾਡੇ ਵੀ, ਅਸੀਂ ਵੀ ਆ ਗਏ ਸੀ ਉੱਥੋਂ ਰੇਹੜੀ ਤੋਂ। ਕੋਸ਼ਿਸ਼ ਤਾਂ ਹਰ ਬੰਦਾ ਕਰਦਾ ਹਨਾ ਵੀ ਇਹਨੂੰ ਬੁਝਾਈਏ, ਕਿਉਂਕਿ ਜੇ ਕਿਸਾਨ ਦੇ ਦਾਣੇ ਹੋਣਗੇ ਤਾਂ ਫਿਰ ਹੀ ਸਾਡੇ ਵਰਗਿਆਂ ਦੇ ਮੰਨ ਕੇ ਚੱਲੋ, ਚਲੋ ਸਾਡੇ ਕੋਲੇ ਨਹੀਂ ਜ਼ਮੀਨ ਹੈਗੀ ਤਾਂ ਤਾਂ ਵੀ ਫਿਰ ਵੀ ਫਿਰ ਹੀ ਸਾਡੇ ਘਰੇ ਆਉਣਗੇ ਜੇ ਕਿਸਾਨ ਦੇ ਦਾਣੇ ਆਉਣਗੇ ਤਾਂ। ਤਾਂ ਬਈ ਇੱਕ ਗੱਲ ਹੋਰ ਹੈ, ਜੇ ਮੰਨ ਕੇ ਚਲੋ ਸੜਕ ਟੱਪ ਜਾਂਦੀ ਤਾਂ ਅੱਗੇ ਸਾਡਾ ਪਿੰਡ ਆ ਗਿਆ ਰੋੜਾਂ ਵਾਲੀ, ਤਾਂ ਰੋੜਾਂ ਵਾਲੀ ਲਗਭਗ ਇਹਨੇ ਅੱਧਾ ਲੈ ਜਾਣਾ ਸੀ ਲੱਕੋਂ। ਸਾਰੀ ਕਣਕ ਖੜੀ ਹੈ ਵੱਢਣ ਵਾਲੀ, ਮੰਨ ਕੇ ਚਲੋ ਇਹਦੇ ਅੱਜ ਵੱਢਣ ਲੱਗੇ ਆ, ਆਹ ਮਸ਼ੀਨ ਲੱਗੀ ਪਈ ਆ, ਤੇ ਨਹੀਂ ਤਾਂ ਮੰਨ ਕੇ ਚਲੋ ਤੁਸੀਂ ਖਤਮ ਕਰ ਦੇਣਾ ਸੀ ਇਹਨੇ ਕੰਮ ਅੱਜ ਜੇ ਸੜਕ ਨਾ ਟੱਪ ਸੜਕ ਟੱਪ ਜਾਂਦੀ ਤਾਂ। ਤਾਂ ਚਲੋ ਬਹੁਤ ਹਨਾ ਲੋਕਾਂ ਨੇ ਕੋਸ਼ਿਸ਼ ਕੀਤੀ ਬੁਝਾਉਣ ਦੀ। ਉਧਰੋਂ ਸਾਡਾ ਵੀ ਪਿੰਡ ਆ ਗਿਆ ਸੀ, ਉਧਰੋਂ ਤੀਜਾ ਪਿੰਡ ਅਬਦੂਈ ਖੇੜਾ, ਉਹ ਵੀ ਵਿਚਾਰੇ ਲੋਕ ਉੱਥੋਂ ਦੇ ਬਹੁਤ ਚੰਗੇ ਆ, ਉਹ ਵੀ ਆ ਗਏ ਸੀ। ਭੀਟੀ ਵਾਲੇ ਦੇ ਵੀ ਬਹੁਤ ਜਿੰਨੇ ਵੀ ਗਰੀਬ ਗੁਰਬਾ ਹਨਾ ਸਾਰੇ ਭੈਣ ਭਰਾ।